ਲੰਗਰਾਂ, ਪੀਜ਼ਿਆਂ ਦੇ ਲੰਗਰ ਲੱਗੇ ਨੇ ਸੱਚ ਦੋ ਕੁ ਦਿਨ ਪਹਿਲਾਂ, ਪੀਜ਼ੇ ਬਰਗਰਾਂ ਦੇ ਲੰਗਰ। ਕੁਝ ਪਿੰਡਾਂ 'ਚ ਮਾਰ ਲਓ ਨਿਗਾਹ, ਕੀ ਹਾਲਾਤ ਨੇ। ਦੋਸਤੋ, ਤੁਹਾਨੂੰ ਇੱਕ ਪੰਜਾਬ ਦੇ ਨਰਿੰਦਰਪੁਰਾ ਪਿੰਡ ਦੇ ਵਿੱਚ, ਬੁਢਲਾਡੇ ਦੇ ਲਵੇ ਪੈਂਦਾ ਇਹ, ਮਾਨਸਾ ਜ਼ਿਲ੍ਹੇ 'ਚ, ਇੱਕ ਇਹੋ ਜਿਹੇ ਦੋ ਬੇਟੀਆਂ, ਦੋ ਬੱਚੀਆਂ ਦਿਖਾ ਰਿਹਾ ਜਿਨ੍ਹਾਂ ਲਵੇ ਨਾ ਮੰਜਾ ਹੈ, ਨਾ ਉੱਤੇ ਲੈਣ ਨੂੰ ਕੱਪੜਾ ਹੈ। ਆਹ ਦੇਖੋ ਜੀ, ਆਹ ਦੋ ਬੱਚੀਆਂ ਐਂ ਰਹਿੰਦੀਆਂ ਨੇ ਦਿਨ ਰਾਤ। ਯਾਰ ਦਰਦ ਭਰਿਆ ਮਾਹੌਲ ਜੇ ਕਹਿ ਸਕਦੇ ਆ। ਕੁੜੀ ਦਾ ਚਿਹਰਾ ਦੇਖੋ ਯਾਰ, ਹੈਂ, ਕਿੰਨਾ ਯਾਰ ਵੀ ਨਾ ਮਾਂ ਹੈ, ਬਾਪ ਛੱਡ ਕੇ ਵਗ ਗਿਆ, ਮਾਂ ਚਲੀ ਗਈ। ਮੰਜਾ ਮੰਗਾਇਆ ਗੁਆਂਢੀਆਂ ਦਾ, ਮੰਜਾ ਲੈ ਕੇ ਆਉਂਦੇ ਨੇ। ਸਾਥੋਂ ਤਾਂ ਯਾਰ ਦੇਖੇ ਨਹੀਂ ਗਏ ਹਾਲਾਤ। ਆਹ ਸਿਲੰਡਰ ਗੁਰਪ੍ਰੀਤ ਸਿੰਘ ਲਹਿਰਾ ਲੈ ਕੇ ਆਇਆ ਹੈ ਤੇ ਆਹ ਸਮਾਨ ਲੈ ਕੇ ਆਇਆ ਹੈ ਗੁਰਪ੍ਰੀਤ ਸਿੰਘ ਲਹਿਰਾ। ਜਦੋਂ ਇਹਨੂੰ ਪਤਾ ਲੱਗ ਗਿਆ, ਆਹ ਲੈ ਕੇ ਆਇਆ। ਇਦੋਂ ਪਹਿਲਾਂ ਕੋਈ ਭਾਂਡਾ ਨਹੀਂ ਸੀ ਘਰ 'ਚ, ਕੁਛ ਨਹੀਂ ਸੀ। ਆਹ ਨਵਾਂ ਸਮਾਨ ਸਾਰਾ ਗੁਰਪ੍ਰੀਤ ਸਿੰਘ ਲਹਿਰਾ ਲੈ ਕੇ ਆਇਆ ਹੈ। ਆਹ ਦੇਖੋ, ਇਹਨਾਂ ਦਾ ਨੰਬਰ ਵੀ ਪਾਵਾਂਗੇ। ਇਹਨਾਂ ਵਾਸਤੇ ਮੰਜਾ ਵੀ ਬਾਹਰੋਂ ਗੁਆਂਢੀਆਂ ਦਾ ਲੈਣ ਗਿਆ ਬਾਈ। ਤੇ ਆਹ ਟੈਲੀਵਿਜ਼ਨ ਪਤਾ ਨਹੀਂ ਕੋਈ ਪਹਿਲੇ ਜ਼ਮਾਨੇ ਦਾ ਹੀ ਪਿਆ ਹੈਗਾ ਇੱਥੇ ਇਹਨਾਂ ਦੇ, ਚੱਲਦਾ ਚੁਲਦਾ ਤਾਂ ਕਾਹਨੂੰ ਇਹ, ਪਹਿਲਾਂ ਮਾਂ ਬਾਪ ਵੇਲੇ ਦਾ ਹੋਊਗਾ। ਪਰ ਆਹ ਦੇਖੋ, ਹਾਲਾਤ ਦੇਖ ਲਓ ਵੀ ਇੱਥੇ ਭੁੰਜੇ ਪੈਣਾ ਯਾਰ, ਕੋਈ ਕਮਰੇ ਨੂੰ ਗੇਟ ਨਹੀਂ, ਇੱਥੇ ਐਂ ਬੈਠੇ ਰਹਿੰਦੇ ਨੇ ਦਿਨ ਰਾਤ, ਦਿਨ ਰਾਤ ਐਂ, ਰਾਤ ਨੂੰ ਭੁੰਜੇ ਸੌਂਦੇ ਨੇ। ਤੇ ਇਹਨਾਂ ਦੇ ਫਿਰ ਮਾਂ ਬਾਪ ਹੈ ਨਹੀਂ ਹੈ?
ਨਾ, ਮਾਂ ਤਾਂ ਮਰ ਗਈ ਵਿਚਾਰੀ, ਛੋਟੇ ਛੋਟੇ।
ਅੱਛਾ, ਮਰ ਗਈ।
ਹਾਂ ਜੀ।
ਤੇ ਬਾਪ ਜਾਨੀ ਕਿ ਆਉਂਦੇ ਨਹੀਂ?
ਡਾਊਨ ਲੱਗਾ ਜੀ। ਡਾਊਨ ਆ ਜੀ।
ਡਾਊਨ ਆਇਆ ਕੰਮ। ਇਹ ਭੁੰਜੇ ਹੀ ਪੈਂਦੇ ਸੀ?
ਹਾਂ ਜੀ।
ਲੈ ਭੁੰਜੇ ਤਾਂ ਬਹੁਤ ਔਖਾ ਯਾਰ ਕੱਪੜਿਆਂ ਤੋਂ।
ਹੈਗੇ ਜੀ, ਹੁਣ ਕੀ ਕਰੀਏ ਜੀ, ਤਾਂ।
ਕੀ ਕਰੀਏ, ਹੁਣ ਗਰੀਬੀ ਹੈ ਜੀ।
ਗਰੀਬੀ ਹੈ।
ਹੋਰ ਵਾਲੀ ਗਰੀਬੀ ਹੈ।
ਤੇ ਆਹ ਲਾ ਲਓ ਜੀ, ਇੱਕ ਮਿੰਟ ਇੱਥੇ ਦੇਖ ਲਓ ਜੀ, ਵੀ ਹਾਲਾਤ ਦੇਖ ਲਓ ਯਾਰ, ਪੰਜਾਬ ਦੇ ਹਾਲਾਤ ਨੇ ਇਹ। ਬਾਈ ਮੰਜਾ ਲੈ ਕੇ ਆਓ ਯਾਰ, ਮੰਜਾ ਆ ਗਿਆ ਬਾਈ? ਮੰਜਾ ਲੈ ਕੇ ਆਓ, ਮੰਜਾ ਯਾਰ ਅਸੀਂ ਆ ਦੇਖਿਆ ਨਹੀਂ ਜਾਂਦਾ, ਮੰਜਾ ਤੇ ਬਿਠਾਓ ਕੇਰਾਂ ਕੁੜੀਆਂ ਨੂੰ।
ਆਪਣੇ ਏਰੀਏ 'ਚ ਵੋਟਾਂ ਵੀ ਨੇ ਯਾਰ, ਮੈਂ ਤਾਂ ਤੁਹਾਨੂੰ ਬੇਨਤੀ ਕਰਦਾ, ਹੁਣ ਸਰਪੰਚ ਦੀਆਂ ਵੋਟਾਂ ਨੇ, ਬਹੁਤ ਉਹ ਚੱਲੂਗਾ। ਜੇ ਇਹੋ ਜਿਹੇ ਪਰਿਵਾਰਾਂ ਨੂੰ ਸਰਪੰਚ ਸਾਹਮਣ ਪਿੰਡਾਂ 'ਚ ਵੋਟਾਂ ਸਰਬਸੰਮਤੀ।
20-20 ਲੱਖ ਵੋਟਾਂ ਤੇ ਲਾ ਦਿੰਦੇ ਨੇ।
ਹਾਂ।
ਘੱਟੋ ਘੱਟ ਇੱਕ ਯਾਰ ਮੰਜਾ ਤਾਂ, ਚੱਲ ਮੰਜਾ ਮੰਗਾਇਆ ਬਾਈਆਂ ਤੋਂ, ਧੰਨਵਾਦ ਬਾਈਆਂ ਦਾ। ਉਹ ਬਾਹਰੇ ਇੱਕ ਭੈਣ ਖੜੀ ਆ, ਉਹ ਮੰਜਾ ਲੈ ਕੇ ਉਹਨੇ ਉਹ ਕਰੇਗਾ। ਦੋਸਤੋ, ਆਹ ਦੋ ਬੱਚੀਆਂ ਬੇਟੀਆਂ ਬੈਠੀਆਂ ਨੇ, ਧੀਆਂ। ਆਹ ਤਾਂ ਹੈਂਡੀਕੈਪਟ ਹੈ ਤੇ ਕੱਦ ਵੀ ਨਹੀਂ, ਜਾਨੀ ਕਿ ਗਰੋਥ ਨਹੀਂ ਕਰੀ, ਹੈਂਡੀਕੈਪਟ ਹੈ, ਲੱਤ ਨਹੀਂ ਹੈਗੀ ਇੱਕ, ਲੱਤ ਨਹੀਂ ਇੱਕ, ਬਿਲਕੁਲ ਹੈਂਡੀਕੈਪਟ ਹੈ। ਇਹਦਾ ਤਾਂ ਯਾਰ ਉਹ ਪੈਨਸ਼ਨ ਵਾਲਾ ਜਿਹੜੀ ਬਣਦੀ ਹੈ, ਪੈਨਸ਼ਨ ਵਾਲਾ ਆਪਣੀ ਉਹ ਲੱਗੀ ਹੋਈ, ਪੈਨਸ਼ਨ ਬਣੀ ਹੋਈ ਇਹਦੀ ਤਾਂ ਕਾਰਡ।
ਕਿਸੇ ਨੇ ਇਹਨਾਂ ਨੇ ਵੋਟਾਂ, ਜੇ ਤਾਂ ਇਹਨਾਂ ਦੇ 15-20 ਵੋਟਾਂ ਆਉਂਦੀਆਂ, ਫਿਰ ਇਹਨਾਂ ਦੀ ਪੈਨਸ਼ਨ ਵੀ ਲੱਗ ਜਾਂਦੀ।
ਹਾਂ, ਵੋਟ ਨਹੀਂ ਹੈਗੀ। ਨੰਬਰ ਇੱਕ ਵਾਰੀ ਹੋਰ ਬੋਲ ਦਿਓ।
ਨੰਬਰ ਤਾਂ 9454।
94654।
12397।
12397। ਬਾਈ ਨਾਲ ਫੋਨ ਤੇ ਵੀ ਸੰਪਰਕ ਕਰ ਸਕਦੇ ਹੋ ਤੇ ਥੋੜੇ ਥੋੜੇ ਨਾਲ ਕਹਿੰਦੇ ਨੇ ਸਮੁੰਦਰ ਭਰ ਜਾਂਦਾ ਹੈ।
ਤੇ ਇਹ ਨੌਜਵਾਨ ਬੇਟੀ ਹੈ, ਧੀ ਆ ਆਪਣੀ, ਨਾਲੀ ਤੇ ਫਲੱਸ਼ ਬਾਥਰੂਮ ਇੱਥੇ, ਕਿੰਨੀ ਬੇਸ਼ਰਮੀ ਗੱਲ ਆ ਯਾਰ।
ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਇੰਨੀ ਸ਼ੇਅਰ ਕਰ ਦਿਓ ਯਾਰ, ਇਹਨਾਂ ਦਾ ਆਪਾਂ ਨੇ ਕਰਕੇ ਦੇਣਾ ਹੈ, ਪੂਰੀ ਗੱਲਬਾਤ ਤੁਹਾਡੇ ਸਾਹਮਣੇ ਸਾਰੀ ਰੱਖਤੀ।
ਆਪਾਂ ਤੁਸੀਂ ਨਹੀਂ ਕਹਿ ਸਕਦੇ, ਰੋਣ ਨਿਕਲਦਾ ਵੀ ਪੰਜਾਬ ਦੇ ਇਹੋ ਜਿਹੇ ਹਾਲਾਤ।
ਉਹ ਯਾਰ ਹੁਣ ਮੰਜੇ ਤੇ ਬਿਠਾਏ ਨੇ, ਹਜੇ ਵੀ ਕੁਛ ਨਹੀਂ ਉੱਤੇ ਲੈਣ ਨੂੰ।
ਵੀਡੀਓ 'ਚ ਨਾ।
ਗਾਂਹ ਸਰਦੀ ਆਊਗੀ, ਨਜ਼ਰ ਮਾਰ ਲਓ, ਘਰ ਦੇ ਵਿੱਚ ਇੱਕੇ ਕਮਰਾ ਆਹੀ ਹਲ, ਕਿਤੇ ਕੁਛ ਨਹੀਂ ਹੈਗਾ।
ਆਹ ਦੇਖ ਲਓ ਵੀ ਕਿਤੇ ਕੁਝ ਨਹੀਂ ਹੈਗਾ। ਸਮਾਨ ਗੁਰਪ੍ਰੀਤ ਸਿੰਘ ਲਹਿਰਾ ਲੈ ਕੇ ਆਇਆ, ਭਾਂਡੇ ਲੈ ਕੇ ਆਇਆ, ਸਿਲੰਡਰ ਲੈ ਕੇ ਆਇਆ, ਘਰੇ ਕਹਿੰਦਾ ਇੱਕ ਵਾਧੂ ਪਿਆ ਸੀ। ਵੀ ਹਾਲਾਤ ਦੇਖ ਲਓ, ਲਵੇ ਗਵਾਂਢੀ ਇਕੱਠੇ ਹੋਏ ਨੇ, ਉਹ ਵੀ ਗੱਲਬਾਤ ਸੁਣ ਲਿਓ ਸਾਰੀ।
ਕਿੱਥੇ ਕੀ ਕਰਨ ਵਿਚਾਰੇ, ਜਦੋਂ ਸਭ ਤੋਂ ਵੱਡਾ ਕਮਾਈ ਦਾ ਸਾਧਨ ਹੀ ਨਹੀਂ ਇਹਦਾ। ਹੁਣ ਆਹ ਬੇਟੀ 13 ਸਾਲ ਦੀ ਆ, ਇਹਨੇ ਪੜ੍ਹਾਈ ਵੀ ਛੱਡਤੀ ਆਪਦੀ, ਇਹਨੇ ਸਾਂਭਣ ਪਿੱਛੇ ਯਾਰ। 13 ਸਾਲ ਦੀ ਆ। ਨਹੀਂ, ਇਹਦਾ ਵੀ ਪੜ੍ਹਨ ਨੂੰ ਜੀ ਕਰਦਾ।
ਕੀ ਨਾਮ ਹੈ ਤੁਹਾਡਾ?
ਅਮਰਜੀਤ।
ਅਮਰਜੀਤ?
ਰਜੀਆ।
ਰਜੀਆ, ਰਜੀਆ। ਤੇਰਾ ਨਾਂ ਕੀ ਹੈ ਆਪਣੀ ਕੁੜੀ?
ਕਾਜਲ ਕੌਰ।
ਅੱਛਾ, ਦੇਖ ਸਕਦੇ ਹੋ ਵੀ ਚੱਲ ਕਹਾ ਆਪਣਾ ਜਿਵੇਂ ਕਹਿੰਦੇ ਨੇ ਕਿ ਤੁਹਾਡੇ ਮਾਂ ਬਾਪ?
ਮਾਂ ਮਰੀ ਹੋਈ ਹੈ, ਬਾਪ ਹੈਗਾ ਸੀ, ਉਹ ਦਾਰੂ ਪਹਿਲਾਂ ਪੀ ਲਿੱਤਾ ਆ, ਉਰੇ ਆਂਦਾ ਨਹੀਂ ਘਰ 'ਚ, ਉਹ ਉਹਦੀ ਮਾਂ ਕੋਲ ਰਹਿੰਦਾ।
ਅੱਛਾ, ਬਾਹਰੇ ਰਹਿੰਦਾ ਹੈ?
ਹਾਂਜੀ।
ਤੇ ਮਾਂ ਦੀ ਮੌਤ ਹੋ ਗਈ ਸੀ?
ਹਾਂਜੀ।
ਭਾਈ?
ਭਾਈ ਭੱਜਿਆ ਹੋਇਆ।
ਅੱਛਾ, ਉਹ ਵੀ ਛੱਡ ਗਿਆ?
ਹਾਂਜੀ।
ਆਹ ਦੇਖ ਲਓ ਵੀ ਹਾਲਾਤ, ਆਹ ਕੁੜੀ ਆ ਵਿਚਾਰੀ। ਕਿੰਨਾ ਯਾਰ ਦੇਖ ਕੇ ਬੇਨਤੀ ਕਰਦੇ ਆ ਸਮਾਜ ਸੇਵੀਆਂ ਨੂੰ, ਤੁਹਾਨੂੰ ਗੁਰਪ੍ਰੀਤ ਸਿੰਘ ਲਹਿਰੇ ਦਾ ਨੰਬਰ ਦੇਵਾਂਗੇ। ਇਹਨਾਂ ਦਾ ਲੈਟਰਿੰਗ ਬਾਥਰੂਮ ਬਣਾ ਕੇ ਦੇਣਾ ਹੈ ਤੇ ਇਹਨਾਂ ਨੂੰ ਇੱਕ ਦੋ ਮੰਜੇ ਬਿਸਤਰੇ, ਜਿਵੇਂ ਸਰਦੀ ਆਊਗਾ। ਹਾਂ, ਦੇਖ ਸਕਦੇ ਹੋ ਯਾਰ, ਆਹ ਧੀ ਬੈਠੀ ਹੈ ਬੇਟੀ, ਲਗਭਗ 13 ਕੁ ਸਾਲ ਦੀ ਉਮਰ ਹੋਊ ਇਹਦੀ, ਤੇ ਆਹ ਬੈਠੀ ਹੈ ਕੁੜੀ ਆ, ਇਹਦੀ ਉਮਰ 22 ਸਾਲ ਦੀ ਹੈ। ਹੁਣ ਆਹ ਕੁੜੀ ਦੀ ਹਾਲਤ ਦੇਖ ਲਓ ਯਾਰ, ਮੰਗ ਕੇ ਖਾਣਾ ਰੋਜ਼, ਘਰੇ ਕੋਈ ਬਿਸਤਰਾ ਨਹੀਂ, ਕੋਈ ਮੰਜਾ, ਮੰਜਾ ਵੀ ਨਹੀਂ, ਮੰਜਾ ਵੀ ਆ ਗਵਾਂਢੀਆਂ, ਤੁਸੀਂ ਲਾ ਲਓ ਵੀ ਇੱਥੇ ਹੀ ਪੈਂਦੇ ਸੀ, ਆ ਥੱਲੇ ਨੀਚੇ ਪੈਂਦੇ ਸੀ ਇੱਥੇ ਹੀ। ਤੁਹਾਨੂੰ ਪੂਰਾ ਦਿਖਾਉਂਦੇ ਆ, ਨਰਿੰਦਰਪੁਰੇ ਖੜੇ ਆ ਯਾਰ, ਜੇ ਪਿੰਡ 100-100 ਰੁਪਈਆ ਵੀ ਇਕੱਠਾ ਕਰ ਲਏ ਸਾਲ 'ਚ, ਫਲੱਸ ਬਾਹਰੇ ਨਾਲੀਆਂ ਤੇ ਪੈਂਦੇ ਨੇ ਜੀ।
ਹਾਂ, ਇੱਥੇ ਪੈ ਜਾਂਦੇ ਨੇ ਵਿਚਾਰੇ।
ਆਹ ਦੇਖ ਲਓ ਵੀ ਨਾਲੀ ਤੇ ਇੱਥੇ ਹੀ ਫਲੱਸ ਪੈਂਦੀਆਂ ਨੇ ਕੁੜੀਆਂ, ਅੰਦਰ ਫਲੱਸ ਵੀ ਨਹੀਂ ਹੈਗੀ, ਦੇਖ ਸਕਦੇ ਹੋ। ਤੇ ਆਹ ਲਾ ਲਓ ਜੀ, ਇੱਕ ਮਿੰਟ, ਇੱਥੇ ਦੇਖ ਲਓ ਜੀ, ਇੱਥੇ ਭੁੰਜੇ ਪੈਂਦੇ ਨੇ ਬਿਨਾਂ ਕੱਪੜਿਆਂ ਤੋਂ ਬਿਲਕੁਲ ਵੀ ਯਾਰ। ਪੰਜਾਬ ਦੀ ਧਰਤੀ ਤੇ, ਗੁਰੂ ਪੀਰਾਂ ਦੀ ਧਰਤੀ ਤੇ ਦੇਖ ਲਓ ਵੀ ਹਾਲਾਤ।
ਦੱਸਦਾ, ਜਦੋਂ ਥੱਲੇ ਪੈਂਦੇ ਉਹ ਸਾਹਮਣੋਂ ਸੱਪ ਆਉਂਦੇ ਆ ਜੀ, ਜਿਹੜੇ ਤੁਹਾਨੂੰ ਦੱਸਦੇ ਨੇ ਵੀ ਥੱਲੇ ਪੈਂਦੀਆਂ ਨੇ, ਕੁਦਰਤੀ ਬਚਤ ਰਹੀ ਸੱਪ ਵੱਲੋਂ ਯਾਰ। ਗਵਾਂਢੀਆਂ ਨੂੰ ਰੌਲਾ ਪੈਂਦੇ ਆ, ਪਤਾ ਚੱਲਦੇ ਆ, ਸੱਪ ਮਾਰਤਾ। ਨਹੀਂ ਉਹ ਥੱਲੇ ਜਿਵੇਂ ਥੱਲੇ ਪਈਆਂ ਦੀ ਸੱਪ ਤੁਸੀਂ ਵੀ ਧਰ ਸਕਦਾ ਸੀ ਮੌਤ।
ਬਿਲਕੁਲ, ਬਿਲਕੁਲ। ਕੋਈ ਕੱਪੜਾ ਨਹੀਂ ਹੈਗਾ ਘਰ 'ਚ, ਆਹੀ ਕੱਪੜੇ ਨੇ, ਬਾਕੀ ਕੱਪੜੇ ਹੈ ਹੀ ਨਹੀਂ ਗੇ ਬਈ।
ਬਈ ਹੁਣ ਸੂਟ ਵੀ ਹੁਣ ਚਾਰ ਲਿਆਂਦੇ ਨੇ ਇਹਨਾਂ ਵਾਸਤੇ ਅਸੀਂ।
ਠੀਕ ਹੈ।
ਸਿਉਣੇ ਦੇਤੇ ਜੀ।
ਸਿਉਣੇ ਦੇਤੇ?
ਹਾਂ ਜੀ।
ਬਿਲਕੁਲ, ਹਾਂ, ਸਿਉਣੇ ਦੇਤੇ। ਕੱਪੜੇ ਵੀ ਨਹੀਂ ਤੇ ਇੱਕੇ ਕੱਪੜਿਆਂ 'ਚ ਤੁਸੀਂ ਹਾਲਾਤ ਦੇਖ ਲਓ ਵੀ।
ਪੰਜਵਾਂ ਦਿਨ ਹੈ ਕੱਪੜੇ ਨੂੰ ਅੱਜ।
ਆ ਪੰਜਵਾਂ ਦਿਨ, ਜਦੋਂ ਹੈ ਹੀ ਨਹੀਂ ਕੱਪੜੇ ਹੋਰ ਪਾਉਣ ਨੂੰ ਕੋਈ।
ਉਹੀ ਕੱਪੜੇ ਨੇ ਜੀ ਬਾਈ ਜੀ।
ਨਾ ਕੋਈ ਮਾਂ ਹੈ, ਨਾ ਬਾਪ ਹੈ, ਨਾ ਭਾਈ ਹੈ। ਆ ਦੋ ਬੇਟੀਆਂ, ਦੋ ਲੜਕੀਆਂ। ਪੰਜਾਬ ਦੇ ਜਾਇਆਂ ਨੂੰ, NRI ਭਰਾਵਾਂ ਨੂੰ ਬੇਨਤੀ ਹੈ, ਤੁਹਾਡਾ ਨੰਬਰ। ਇੱਕ ਹੋਰ ਚੀਜ਼ ਹੈ, ਵਿੱਚ ਕਮੈਂਟਾਂ 'ਚ ਕਹਿੰਦੇ ਨੇ ਪਰਿਵਾਰ ਦਾ ਉਹ ਦਿਓ, ਇਹਨਾਂ ਲਵੇ ਤਾਂ ਮੰਜਾ ਵੀ ਨਹੀਂ, ਕੱਪੜੇ ਵੀ ਨਹੀਂ ਪਾਉਣ ਨੂੰ, ਇਹਨਾਂ ਲਵੇ ਬੈਂਕ ਦਾ ਖਾਤਾ ਕਿੱਥੋਂ ਹੋਊਗਾ? ਭੁੰਜੇ ਪੈਂਦੇ ਨੇ ਇਹ। ਦੇਖ ਲਓ ਤੁਸੀਂ, ਪੰਨੇ ਪਤਾ ਨਹੀਂ ਕਿੰਨੇ ਕੁ ਸਾਲਾਂ ਦੇ, ਸਰਦੀਆਂ 'ਚ ਕੀ ਹਾਲਾਤ ਹੁੰਦੇ ਹੋਣਗੇ ਵੀ ਭੁੰਜੇ ਯਾਰ, ਕੀ ਹਾਲਾਤ ਹੈਗੀ ਹੈ। ਹਾਂ, ਆਪਣਾ ਨੰਬਰ ਦਿਓ।
9454 ਜੀ।
94?
94654 ਜੀ।
94654।
12397 ਵੀਰੇ।
12397 ਗੁਰਪ੍ਰੀਤ ਸਿੰਘ ਲਹਿਰੇ ਦਾ ਨੰਬਰ ਹੈ। NRI ਭਰਾਵਾਂ ਨੂੰ ਬੇਨਤੀ ਹੈ ਯਾਰ, ਇੱਕ ਇਹਨਾਂ ਨੂੰ ਦੋ ਚਾਰ ਮੰਜੇ ਤੇ ਇੱਕ ਆਪਣਾ ਬਿਸਤਰੇ, ਸਰਦੀ ਆਊਗੀ ਗਾਹਾਂ, ਤੇ ਇੱਕ ਫਲੱਸ ਬਾਥਰੂਮ ਬਣਾਉਣਾ ਹੈ, ਇੱਕ ਗੇਟ, ਆ ਗੇਟ ਨਹੀਂ, ਆਹ ਗੇਟ ਲੱਗ ਜੇ ਇੱਕ, ਹਾਂ, ਪਲਾਸਟਰ ਹੋ ਜੇ, ਥੱਲੇ ਕੋਈ ਮਾੜਾ ਮੋਟਾ ਲਾ ਦਈਏ, ਫਰਸ਼ ਵੀ ਚੱਲ ਕੋਈ ਗੱਲ ਨਹੀਂ ਫਰਸ਼ ਦੀ ਤਾਂ। ਯਾਨੀ ਕਿ ਵੀ ਹਾਲਾਤ ਨੇ ਜਿਹੜੇ ਬਹੁਤ ਮਾੜੇ ਨੇ। ਥੋੜਾ ਥੋੜਾ ਕਰਕੇ ਕਹਿੰਦਾ ਹੁੰਦੇ ਨੇ ਬੂੰਦ ਬੂੰਦ ਨਾਲ ਸਮੁੰਦਰ ਭਰ ਜਾਂਦਾ।
ਹਾਂਜੀ, ਪਿੰਡ ਤੋਂ ਵਿਚਾਰੇ ਜੀ।
ਮੰਗ ਕੇ ਲਿਆਉਂਦੀ ਆ ਕੁੜੀ ਆ?
ਹਾਂਜੀ।
ਫਿਰ ਉਹ ਕੁੜੀ ਨੂੰ ਵੀ ਸਾਂਭਦੀ ਐ?
ਹਾਂਜੀ, ਹਾਂਜੀ।
ਜੀ ਮਿਸਤਰੀ ਦੀ ਜ਼ਿੰਮੇਵਾਰੀ ਲਾਈ ਸੀ। ਮਿਸਤਰੀ ਨੇ ਸਾਰਾ, ਜਦੋਂ ਮੀਂਹ ਹੁੰਦਾ, ਤਿੰਨਾਂ ਮੂਰਤ ਬਣਾ ਦੇਣਾ ਮਿਸਤਰੀ ਨੇ ਸਾਰਾ।
ਆ ਛੱਡ ਗਿਆ।
ਆ ਛੱਡ ਦਿਆ, ਸਾਰਾ ਪਾਣੀ ਅੰਦਰ ਆਉਂਦਾ ਕਮਰੇ 'ਚ।
ਮੀਂਹ ਪੈਂਦੇ ਦਾ। ਚੱਲ ਇਹਦਾ ਵੀ ਇੰਤਜ਼ਾਮ ਹੋ ਜਾਊਗਾ, ਕਰਾ ਦੋਗੇ ਜਦੋਂ ਹੁਣ ਚਲੋ।
ਫਿਰ ਅਸੀਂ ਉਹ ਪਿੰਡ 'ਚੋਂ ਜਿਹੜੇ ਸਾਨੂੰ ਜਾਣਦੇ ਸੀ, ਉਹਨਾਂ ਦੇ ਵੀ ਮੰਜਾ ਲਿਆ ਤੇ ਦੋ, ਉਹਨਾਂ ਨੇ ਮੰਜਾ ਲਿਆ ਦਿੱਤਾ। ਅਸੀਂ ਜਿਹੜਾ ਸਾਡਾ ਕੰਮ ਦੀ, ਅਸੀਂ ਦੋ ਚਾਰ ਦਿਨਾਂ 'ਚ ਇਹਨਾਂ ਨੂੰ ਦੋ ਮੰਜੇ, ਅਸੀਂ ਤਾਂ ਮੰਜੇ ਲਿਆਉਣ ਜਾਂਦੇ ਵੀਰੇ, ਬੈੱਡ ਤੁਸੀਂ ਦੇ ਸੱਤ NRI ਭਰਾ ਤੈਨੂੰ ਬੈੱਡ ਦਵਾ ਦੇ ਤਾਂ ਜ਼ਿਆਦਾ ਵਧੀਆ ਬਈ।